ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਹੇ ਝੱਲੇ ਬ੍ਰਾਹਮਣ, ਜੇ ਤੈਨੂੰ ਇਸ ਕਰਕੇ ਆਪਣੀ ਉੱਚੀ ਜਾਤ ਦਾ ਮਾਣ ਹੈ ਕਿ ਤੇਰੇ ਗਲ ਵਿੱਚ ਜਨੇਊ ਹੈ, ਜਨੇਊ ਪਾ ਕੇ ਤੂੰ ਕਹਿੰਦਾ ਨਾ ਵੀ ਮੈਂ ਪੰਡਤ ਬ੍ਰਾਹਮਣ ਉੱਚੀ ਜਾਤ ਵਾਲਾ ਹਾਂ, ਤਾਂ ਭਗਤ ਜੀ ਕਹਿੰਦੇ ਨੇ ਤੂੰ ਤਾਂ ਇੱਕ ਸੂਤ ਗਲ 'ਚ ਹੀ ਪਾਇਆ ਸੱਤ ਕੁ ਗੰਢਾਂ ਦੇ ਕੇ, ਵੀ ਸਾਡੇ ਘਰ ਤਾਂ ਸੂਤ ਦੇ ਢੇਰ ਲੱਗੇ ਪਏ ਨੇ, ਅਸੀਂ ਤਾਂ ਤਾਣਾ ਹੀ ਨਿੱਤ ਇਹਦਾ ਤਣਦੇ ਹਾਂ, ਕਿਉਂਕਿ ਖੇਸ ਦਰੀਆਂ ਬੁਣਨ ਦਾ ਕੰਮ ਕਰਦੇ ਆ ਨਾ ਭਗਤ ਕਬੀਰ ਜੀ। ਇੱਥੇ ਸਮਝਾਉਣਾ ਕੀਤਾ, ਹਮ ਕਰ ਸੂਤ ਤਨੇ ਨਿਤ ਤਨ, ਕੰਠ ਜਨੇਊ ਤੁਮਾਰੇ। ਫਿਰ ਜੇ ਤੂੰ ਥੋੜ੍ਹਾ ਜਿਹਾ ਧਾਗੇ ਦਾ ਜਨੇਊ ਗਲ ਵਿੱਚ ਪਾ ਕੇ ਕਹਿੰਦਾ ਵੀ ਮੈਂ ਉੱਚੀ ਜਾਤ ਵਾਲਾ ਹੋ ਗਿਆ ਤਾਂ ਬ੍ਰਾਹਮਣ ਬਣ ਗਿਆ, ਫਿਰ ਕਹਿੰਦਾ ਭਗਤ ਜੀ ਕਹਿੰਦੇ ਅਸੀਂ ਤਾਂ ਤੇਰੇ ਨਾਲੋਂ ਵੱਡੇ ਹਾਂ, ਫਿਰ ਅਸੀਂ ਤਾਂ ਫਿਰ ਤੇਰੇ ਨਾਲੋਂ ਵੱਡੇ ਬ੍ਰਾਹਮਣ ਪੰਡਤ ਹਾਂ, ਤੇਰੇ ਨਾਲੋਂ ਸਾਡੀ ਤਾਂ ਜਾਤ ਉੱਚੀ ਆ, ਕਿਉਂਕਿ ਸਾਡੇ ਘਰ ਵਿੱਚ ਤਾਂ ਸੂਤ ਦੇ ਤਾਣੇ ਨੇ, ਉਹ ਰੋਜ਼ ਤਣੇ ਜਾਂਦੇ ਨੇ। ਹੇ ਝੱਲੇ ਬ੍ਰਾਹਮਣ, ਜੇ ਤੈਨੂੰ ਇਸ ਕਰਕੇ ਆਪਣੀ ਉੱਚੀ ਜਾਤ ਦਾ ਮਾਣ ਹੈ ਕਿ ਤੇਰੇ ਗਲ ਵਿੱਚ ਜਨੇਊ ਹੈ ਜੋ ਸਾਡੇ ਗਲ ਵਿੱਚ ਨਹੀਂ ਹੈ, ਤਾਂ ਵੇਖ ਉਹੋ ਜਿਹਾ ਹੀ ਸਾਡੇ ਘਰ ਬਥੇਰਾ ਸੂਤ ਹੈ ਜਿਸ ਨਾਲ ਅਸੀਂ ਨਿੱਤ ਤਾਣਾ ਤਣਦੇ ਹਾਂ। ਤੁਮ ਤੋਂ ਵੇਦ ਪੜ੍ਹੇ ਗਾਇਤਰੀ, ਗੋਬਿੰਦ ਹਿਰਦੇ ਹਮਾਰੇ। ਭਗਤ ਜੀ ਕਹਿੰਦੇ ਨੇ ਤੇਰਾ ਵੇਦ ਆਦਿਕ ਪੜ੍ਹਨ ਦਾ ਮਾਣ ਵੀ ਕੂੜਾ ਕਿਉਂ ਹੈ? ਤੁਸੀਂ ਤਾਂ ਵੇਦ ਤੇ ਗਾਇਤਰੀ ਮੰਤਰ ਨਿਰੇ ਜੀਭ ਨਾਲ ਹੀ ਉਚਾਰਦੇ ਹੋ, ਪਰ ਪਰਮਾਤਮਾ ਮੇਰੇ ਹਿਰਦੇ ਵਿੱਚ ਵਸਦਾ ਹੈ। ਜਿਹਦਾ ਤੂੰ ਪ੍ਰਭੂ ਪਰਮਾਤਮਾ ਦਾ ਮੰਤਰ ਪੜ੍ਹਦਾ ਨਾ, ਉਹ ਤਾਂ ਸਾਡੇ ਹਿਰਦੇ ਵਿੱਚ ਹੀ ਵਸਦਾ, ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ ਨੇ। ਮੇਰੀ ਜੀਭਾ ਬਿਸ਼ਨ ਨੈਣ ਨਰੈਣ, ਹਿਰਦੇ ਬਸੇ ਗੋਬਿੰਦਾ ਗੋਬਿੰਦਾ। ਭਗਤ ਜੀ ਕਹਿੰਦਾ ਮੇਰੇ ਕਮਲੇ, ਹੇ ਕਮਲੇ ਬ੍ਰਾਹਮਣ, ਪ੍ਰਭੂ ਜੀ ਮੇਰੀ ਤਾਂ ਜੀਭ ਉੱਤੇ, ਮੇਰੀਆਂ ਅੱਖਾਂ ਵਿੱਚ ਤੇ ਮੇਰੇ ਦਿਲ ਵਿੱਚ ਵਸਦਾ ਹੈ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿ ਮੁਕੰਦਾ। ਪਰ ਤੈਨੂੰ ਜਦੋਂ ਧਰਮਰਾਜ ਦੀ ਹਜ਼ੂਰੀ ਵਿੱਚ ਪ੍ਰਭੂ ਵੱਲੋਂ ਪੁੱਛ ਹੋਵੇਗੀ ਤਾਂ ਕੀ ਉੱਤਰ ਦੇਂਗਾ ਕਿ ਕੀ ਕਰਦਾ ਰਿਹਾ ਇੱਥੇ ਸਾਰੀ ਉਮਰ, ਸਾਰੀ ਉਮਰ ਕੀ ਕਰਦਾ ਰਿਹਾ ਇੱਥੇ ਮਨੁੱਖੇ ਜਨਮ ਵਿੱਚ। ਰਹਾਉ।
ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਈ ਜਨਮਾਂ ਤੋਂ ਤੁਸੀਂ ਲੋਕ ਸਾਡੇ ਰਾਖੇ ਬਣੇ ਆ ਰਹੇ ਹੋ। ਪੁਜਾਰੀ ਰਾਖਾ ਬਣਦਾ ਨਾ ਵੀ ਮੈਂ ਤੇਰਾ ਉਪਾਅ ਕਰ ਦੂੰਗਾ, ਤੇਰਾ ਮੈਂ ਗ੍ਰਹਿ ਟਾਲ ਦੂੰ, ਮੈਂ ਤੇਰਾ ਕਸ਼ਟ ਟਾਲ ਦੂੰਗਾ। ਤੇ ਲੋਕ ਭੋਲੇ ਆ ਜਿਹੜੇ ਨਹੀਂ ਸਮਝਦੇ, ਗੁਰੂ ਦੀ ਗੱਲ ਨਹੀਂ ਮੰਨਦੇ, ਗੁਰਬਾਣੀ ਨਾਲ ਨਹੀਂ ਜੁੜਦੇ, ਉਹ ਇਹਨਾਂ ਦੇ ਪੰਜੇ 'ਚ ਫਸੇ ਰਹਿੰਦੇ ਨੇ। ਫਿਰ ਉਹ ਜਿਵੇਂ ਕਹਿੰਦਾ ਉਵੇਂ ਹੀ ਕਰਦੇ ਨੇ। ਕਿਸੇ ਨੂੰ ਇਹ ਮੰਗਲੀਕ ਬਣਾ ਦਿੰਦਾ, ਕਿਸੇ ਦੇ ਇਹ ਰਾਹੂ ਕੇਤੂ ਚੜ੍ਹਾ ਦਿੰਦਾ ਸਿਰ 'ਤੇ, ਕਿਸੇ ਨੂੰ ਇਹ ਸਾੜ੍ਹ ਸਤੀ ਚਮੇੜ ਦਿੰਦਾ, ਕਿਉਂਕਿ ਇਹਦੀ ਮਰਜ਼ੀ ਆ ਨਾ, ਮਰਜ਼ੀ ਉਹਦੀ ਚੱਲਦੀ ਆ ਜਦੋਂ ਅਸੀਂ ਚੱਲਣ ਦਿੰਦੇ ਹਾਂ। ਜੇ ਗੁਰੂ ਦੇ ਕਹੇ ਲੱਗੀਏ ਤਾਂ ਫਿਰ ਅਸੀਂ ਇਹਨਾਂ ਵਹਿਮਾਂ ਭਰਮਾਂ 'ਚੋਂ ਨਿਕਲ ਜਾਂਗੇ। ਮਹਾਰਾਜ ਨੇ ਕਿਸੇ ਬਰਾਦਰੀ ਦਾ ਵਿਰੋਧ ਨਹੀਂ ਜੀ, ਇਹ ਧਿਆਨ ਦਿਓ, ਬਰਾਦਰੀ ਦਾ ਵਿਰੋਧ ਨਹੀਂ ਹੈ। ਜਿਹੜਾ ਆਪਣੇ ਆਪ ਨੂੰ ਉੱਚਾ ਸਮਝਦਾ, ਜਾਤ ਦਾ ਹੰਕਾਰ ਕਰਦਾ, ਜਿਹੜਾ ਗੁਰੂ ਨਾਲੋਂ ਤੋੜ ਕੇ ਆਪ ਦੇ ਹੀ ਪਾ ਦੱਸਦਾ, ਪ੍ਰਭੂ ਪਰਮਾਤਮਾ ਨਾਲ ਨਹੀਂ ਜੁੜਨ ਦਿੰਦਾ ਮਨੁੱਖਤਾ ਨੂੰ, ਉਹਦੀ ਗੱਲ ਕਰਦੇ ਨੇ ਇਹ ਪੁਜਾਰੀ ਦੀ ਭਗਤ ਜੀ। ਵੀ ਤੂੰ ਨਾ ਸਾਨੂੰ ਆਪਦੀਆਂ ਗਾਈਆਂ ਬਣਾਈ ਫਿਰਦਾ ਤੇ ਤੂੰ ਗਵਾਲਾ ਬਣਿਆ ਹੋਇਆ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਈ ਜਨਮਾਂ ਤੋਂ ਤੁਸੀਂ ਲੋਕ ਸਾਡੇ ਰਾਖੇ ਬਣੇ ਆ ਰਹੇ ਹੋ, ਅਸੀਂ ਤੁਹਾਡੀਆਂ ਗਾਈਆਂ ਬਣੇ ਰਹੇ, ਤੁਸੀਂ ਸਾਡੇ ਖਸਮ ਗਵਾਲੇ ਬਣੇ ਰਹੇ। ਕਬੂ ਨ ਪਾਰ ਉਤਾਰ ਚੁਰਾਇਓ, ਕੈਸੇ ਖਸਮ ਹਮਾਰੇ। ਪਰ ਤੁਸੀਂ ਹੁਣ ਤੱਕ ਨਕਾਰੇ ਹੀ ਸਾਬਤ ਹੋਏ। ਤੁਸਾਂ ਕਦੇ ਵੀ ਸਾਨੂੰ ਨਦੀਓਂ ਪਾਰ ਲੰਘ ਲੰਘਾ ਕੇ ਨਾ ਚਰਾਇਆ ਨਾ ਚਰਾਇਆ। ਵੀ ਗਾਈਆਂ ਤਾਂ ਸਾਨੂੰ ਬਣਾ ਰੱਖਿਆ ਤੁਸੀਂ, ਪਰ ਸਾਨੂੰ ਤੁਸੀਂ ਪਰ ਤੁਸੀਂ ਹੁਣ ਤੱਕ ਨਕਾਰੇ ਹੀ ਸਾਬਤ ਹੋਏ। ਤੁਸਾਂ ਕਦੇ ਵੀ ਸਾਨੂੰ ਨਦੀਓਂ ਪਾਰ ਲੰਘਾ ਕੇ ਨਾ ਚਰਾਇਆ। ਭਾਵ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਲੀ ਕੋਈ ਮੱਤ ਨਾ ਦਿੱਤੀ, ਗੁਰਮਤਿ ਨਹੀਂ ਦਿੱਤੀ, ਆਪ ਦੀਆਂ ਹੀ ਸੁਣਾਈਆਂ ਤੁਸੀਂ, ਮਨਮਤ ਹੀ ਸਾਡੇ 'ਤੇ ਸੌਂਪੀ ਆ, ਥੋਪੀ ਆ ਕਹਿ ਲਓ। ਮਨਮਤ ਹੀ ਬ੍ਰਾਹਮਣ ਥੋਪਦਾ ਆਪਦੀ, ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਗੱਲ ਨਹੀਂ ਦੱਸਦਾ।
ਤੂੰ ਬਾਹਮਣ ਮੈਂ ਕਾਸਕ ਜੁਲਾਹਾ, ਬੁਝੋ ਮੋਰ ਗਿਆਨ। ਇਹ ਠੀਕ ਹੈ ਕਿ ਤੂੰ ਕਾਂਸੀ ਦਾ ਬ੍ਰਾਹਮਣ ਹੈ, ਭਾਵ ਤੈਨੂੰ ਮਾਣ ਹੈ ਆਪਣੀ ਵਿੱਦਿਆ ਦਾ ਜੋ ਤੂੰ ਕਾਂਸੀ ਵਿੱਚ ਹਾਸਲ ਕੀਤੀ, ਤੇ ਮੈਂ ਜਾਤ ਦਾ ਜੁਲਾਹਾ ਹਾਂ ਜਿਸ ਨੂੰ ਤੁਹਾਡੀ ਵਿੱਦਿਆ ਪੜ੍ਹਨ ਦਾ ਹੱਕ ਨਹੀਂ। ਹੱਕ ਖੋਹੀ ਰੱਖਿਆ ਨਾ, ਤੁਹਾਡੀ ਵਿੱਦਿਆ ਪੜ੍ਹਨ ਦਾ ਹੱਕ ਨਹੀਂ। ਪਰ ਤੁਮ ਤੋ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨ। ਭਗਤ ਜੀ ਕਹਿੰਦੇ, ਭਗਤ ਜੀ ਕਹਿੰਦੇ, ਕਬੀਰ ਜੀ ਕਹਿੰਦੇ, ਪਰ ਮੇਰੀ ਵਿਚਾਰ ਦੀ ਇੱਕ ਗੱਲ ਸੋਚ ਕਿ ਵਿੱਦਿਆ ਪੜ੍ਹ ਕੇ ਤੁਸੀਂ ਆਖਰ ਕਰਦੇ ਕੀ ਹੋ? ਤੁਸੀਂ ਤਾਂ ਰਾਜੇ ਰਾਣਿਆਂ ਦੇ ਦਰ ਤੇ ਮੰਗਦੇ ਫਿਰਦੇ ਹੋ ਤੇ ਮੇਰੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ। ਮੈਂ ਤੁਹਾਡੇ ਵਾਂਗੂ ਰਾਜਿਆਂ ਦੇ ਦਰ ਤੇ ਮੰਗਤਾ ਨਹੀਂ ਬਣਿਆ ਫਿਰਦਾ, ਮੈਂ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਮੰਗਦਾ ਹਾਂ, ਜੋ ਦੇ ਰਿਹਾ ਮੈਂ ਉਹੀ ਚੀਜ਼ਾਂ ਵਰਤ ਰਿਹਾ, ਤੇਰੇ ਵਾਂਗੂ ਮੰਗ ਕੇ ਨਹੀਂ ਖਾਂਦਾ। ਸਿੱਧੀ ਗੱਲ ਕਹੀ ਆ ਭਗਤ ਜੀ ਨੇ। ਆਸਾ, ਕਿਉਂਕਿ ਬ੍ਰਾਹਮਣ ਪਤਾ ਕੀ ਕਰਦਾ ਨਾ, ਉਹਨਾਂ ਨੂੰ ਰਾਜਿਆਂ ਨੂੰ ਇਹ ਭਗਵਾਨ ਥੋਪ ਦਿੰਦਾ ਵੀ ਤੁਸੀਂ ਰੱਬ ਆ, ਤੁਹਾਨੂੰ ਅਸੀਂ ਭਗਵਾਨ ਬਣਾ ਕੇ ਦੁਨੀਆ ਵਿੱਚ ਦੱਸਾਂਗੇ ਲੋਕਾਂ ਨੂੰ ਵੀ ਇਹ ਰੱਬ ਹੈ ਤੇ ਤੁਸੀਂ ਸਾਡੇ ਲਈ ਖਿਆਲ ਰੱਖਿਓ। ਇਹਨਾਂ ਦਾ ਫਿਰ ਗੱਠਜੋੜ ਜਦੋਂ ਹੁੰਦਾ ਫਿਰ ਇਸ ਤਰ੍ਹਾਂ ਕੰਮ ਚੱਲਦਾ। ਤੇ ਭਗਤ ਜੀ ਹੁਣੀ ਨਕਾਰਦੇ ਨੇ ਇਹਨਾਂ ਨੂੰ, ਕਿਉਂਕਿ ਸੱਚ ਕਹਿੰਦੇ ਨੇ, ਉਹ ਨਾਮ ਬਾਣੀ ਨਾਲ ਜੁੜੇ ਨੇ ਤੇ ਸੱਚ ਕਹਿੰਦੇ ਨੇ। ਸੱਚ ਕਹਿਣ ਲੱਗੇ ਪਰਵਾਹ ਨਹੀਂ ਮੰਨਦੇ ਕਿਸੇ ਦੀ। ਅਗਲੇ ਸ਼ਬਦ 'ਚ ਦੱਸਿਆ, ਆਸਾ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਜਗਤ ਵਿੱਚ ਮਨੁੱਖ ਦੀ ਜ਼ਿੰਦਗੀ ਅਜਿਹੀ ਹੀ ਹੈ ਜਿਹਾ ਸੁਪਨਾ ਹੈ। ਜ਼ਿੰਦਗੀ ਸੁਪਨੇ ਵਰਗੀ ਹੈ, ਕਿਉਂਕਿ ਹੁਣ ਆਪਾਂ ਜ਼ਿਆਦੀਆਂ ਅੱਖਾਂ ਦੇ ਨਾਲ ਸੰਸਾਰ ਵਾਲਾ ਸੁਪਨਾ ਦੇਖ ਰਹੇ ਹਾਂ। ਜਦੋਂ ਇਹ ਅੱਖ ਬੰਦ ਹੋ ਗਈ, ਸੰਸਾਰ ਵਾਲਾ ਸੁਪਨਾ ਮੁੱਕ ਜਾਣਾ। ਜਿਹੜਾ ਆਪਾਂ ਨੂੰ ਸੁੱਤਿਆਂ ਪਿਆਂ ਨੂੰ ਸੁਪਨਾ ਆਉਂਦਾ, ਉਹ ਜਦੋਂ ਅੱਖ ਖੁੱਲ੍ਹਦੀ ਆ ਉਦੋਂ ਮੁੱਕ ਜਾਂਦਾ, ਤੇ ਇਹ ਸੰਸਾਰ ਵਾਲਾ ਸੁਪਨਾ ਜਿਹੜਾ ਜਦੋਂ ਅੱਖ ਬੰਦ ਹੁੰਦੀ ਆ ਉਦੋਂ ਮੁੱਕ ਜਾਂਦਾ ਹੈ। ਸੁਪਨਾ ਹੀ ਆ। ਫਰਕ ਇੰਨਾ ਹੀ ਆ ਵੀ ਇੱਕ ਅੱਖ ਖੁੱਲ੍ਹਣ ਦੇ ਨਾਲ ਟੁੱਟਦਾ ਸੁਪਨਾ ਤੇ ਇੱਕ ਅੱਖ ਬੰਦ ਹੋਣ ਨਾਲ ਟੁੱਟਦਾ। ਭਗਤ ਜੀ ਦੱਸਦੇ ਨੇ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਇਹ ਜੀਵਨ ਵੀ ਸੁਪਨੇ ਵਾਂਗੀ ਵਾਂਗੂ ਹੀ ਆ ਭਾਈ, ਕੋਈ ਬਾਹਲਾ ਵੱਡਾ ਨਹੀਂ ਇਹਦੀਆਂ ਮਤਲਬ ਉਮੀਦਾਂ ਰੱਖੀਆਂ ਜਾ ਸਕਦੀਆਂ। ਇਹ ਅੱਖ ਬੰਦ ਹੋਣ ਤੇ ਮੁੱਕ ਜਾਣਾ ਤੇ ਰਾਤ ਵਾਲਾ ਸੁਪਨਾ ਅੱਖ ਖੁੱਲ੍ਹਣ ਤੇ ਮੁੱਕ ਜਾਣਾ। ਆਪਾਂ ਦੇਖਦੇ ਹੀ ਹਾਂ ਜਗਤ ਦਾ ਰਪੀਰਾ।
ਹੱਸਦਾ ਖੇਡਦਾ ਜਾਂਦਾ ਮਨੁੱਖ, ਬੜੀਆਂ ਉਮੀਦਾਂ ਲੈ ਕੇ ਚੱਲਦਾ, ਪਤਾ ਨਹੀਂ ਕਿਹੜੇ ਮੋੜ ਤੇ ਮੁੱਕ ਜਾਣੀ ਆ। ਸਾਚ ਕਰਮ ਹਮ ਗਾਠ ਦੀਨੀ ਛੋਡ ਪਰਮ ਨਿਧਾਨੰ। ਪਰ ਅਸਾਂ ਸਭ ਤੋਂ ਉੱਚੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਛੱਡ ਕੇ ਇਸ ਸੁਪਨ ਸਮਾਨ ਜੀਵਨ ਨੂੰ ਸਦਾ ਕਾਇਮ ਰਹਿਣ ਵਾਲਾ ਜਾਣ ਕੇ ਇਸ ਨੂੰ ਗੰਢ ਦੇ ਕੇ ਰੱਖੀ ਨੀ, ਗੰਢ ਦੇ ਕੇ ਰੱਖੀ ਹੈ ਵਾਹਿਗੁਰੂ। ਸਾਚ ਕਰ ਹਮ ਗਾਠ ਦੀਨੀ ਛੋਡ ਪਰਮ ਨਿਧਾਨੰਗ ਨਿਧਾਨੰ। ਦੁਬਾਰੇ ਫੇਰ ਪੰਕਤੀ ਪੜ੍ਹ ਦਿੰਦਾ ਜੀ। ਪਰ ਅਸਾਂ ਸਭ ਤੋਂ ਉੱਚੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਛੱਡ ਕੇ ਇਸ ਸੁਪਨ ਸਮਾਨ ਜੀਵਨ ਨੂੰ ਸਦਾ ਕਾਇਮ ਰਹਿਣ ਵਾਲਾ ਜਾਣ ਕੇ ਇਸ ਨੂੰ ਗੰਢ ਦੇ ਰੱਖੀ ਹੈ। ਆ ਮਨੁੱਖੇ ਜਨਮ ਨੂੰ ਨਾ ਸਦਾ ਹੀ ਕਾਇਮ ਰਹਿਣ ਵਾਲਾ ਸਮਝ ਕੇ ਮਨੁੱਖ ਉਮੀਦਾਂ ਬੰਨ੍ਹੀ ਫਿਰਦਾ, ਉਮੀਦਾਂ ਦੀਆਂ ਗੰਢਾਂ ਦੇਈ ਰੱਖਦਾ। ਪ੍ਰਭੂ ਪਰਮਾਤਮਾ ਦੇ ਨਾਮ ਨੂੰ ਭੁੱਲਿਆ ਹੋਇਆ, ਜਿਹਦੇ ਹੁਕਮ ਅੰਦਰ ਆ ਜੀਵਨ ਮਿਲਿਆ ਤੇ ਜਿਹਦੇ ਹੁਕਮ ਅੰਦਰ ਜੀਵਨ ਦੀ ਲੀਲਾ ਸਮਾਪਤ ਹੋਣੀ ਹੈ, ਉਹਨੂੰ ਭੁੱਲਿਆ ਮਨੁੱਖ। ਆਓ ਗੁਰੂ ਜੀ ਦੀ ਗੱਲ ਸੁਣੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਜਿਹੜੀ ਆਹ ਜ਼ਿੰਦਗੀ ਹੈ ਉਹਨੇ ਦਿੱਤੀ ਹੈ, ਸੁੱਖਾਂ ਦੇ ਨਾਲ ਬੇਫਿਕਰ ਹੋ ਕੇ ਜੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਆਨੰਦ ਮਾਣਦੇ ਰਹੀਏ। ਬਾਬਾ ਮਾਇਆ ਮੋਹ ਹਿਤ ਕੀਨ। ਹੇ ਬਾਬਾ, ਅਸਾਂ ਮਾਇਆ ਨਾਲ ਮੋਹ ਪਿਆਰ ਪਾਇਆ ਹੋਇਆ ਹੈ। ਜਿਨ ਗਿਆਨ ਰਤਨ ਹਿਰ ਲੀਨ, ਜਿਸ ਨੇ ਸਾਡਾ ਗਿਆਨ ਰੂਪ ਹੀਰਾ ਚੁਰਾ ਲਿਆ ਹੈ। ਮਾਇਆ ਦੇ ਮੋਹ ਨੇ ਜਿਹੜਾ ਗਿਆਨ ਰਤਨ ਹੀਰਾ ਉਹ ਸਾਡੇ ਕੋਲੋਂ ਖੋਹ ਲਿਆ। ਨੈਣ ਦੇਖ ਪਤੰਗ ਉਰਜੇ ਪਛ ਨਾ ਦੇਖੇ ਆਗ। ਕਟੰਬ ਅੱਖਾਂ ਨਾਲ ਦੀਵੇ ਦੀ ਲਾਟ ਦਾ ਰੂਪ ਹੈ। ਜਿਹੜਾ ਕਟੰਬ ਕਟੰਬ ਦੇਖਦੇ ਆ ਨਾ ਆਪਾਂ, ਇੱਥੇ ਦੱਸਿਆ ਭੰਬਟ ਅੱਖਾਂ ਨਾਲ ਦੀਵੇ ਦਾ ਲਾਟ ਰੂਪ ਵੇਖ ਕੇ ਭੁੱਲ ਜਾਂਦਾ ਹੈ, ਮੂਰਖ ਅੱਗ ਨੂੰ ਨਹੀਂ ਵੇਖਦਾ। ਭਮੱਕੜ ਜਿਹਨੂੰ ਕਹਿੰਦੇ ਆ ਆਪਾਂ, ਪਤੰਗਾ ਕਹਿ ਲਓ।
ਉਹ ਅੱਖਾਂ ਨਾਲ ਲਾਈਟ ਜਗਦੀ ਦੇਖਦਾ ਤੇ ਉਹਦੇ ਦਾਲੇ ਦਾਲੇ ਗੇੜੇ ਦਿੰਦਾ, ਉਹਦੇ ਵਿੱਚ ਵੱਜਦਾ ਜਾ ਕੇ। ਉਹਨੂੰ ਇਹ ਨਹੀਂ ਪਤਾ ਵੀ ਅੱਗ ਨੇ ਸਾੜ ਦੇਣਾ। ਇਸੇ ਤਰ੍ਹਾਂ ਹੀ ਮਨੁੱਖ ਤੈਨੂੰ ਦੇਖੋ, ਕੀੜਿਆਂ ਪਤੰਗਿਆਂ ਦੀਆਂ ਵੀ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਨੇ ਮਨੁੱਖ ਨੂੰ ਸਮਝਾਉਣ ਦੀ ਖਾਤਰ ਵੀ ਦੇਖ ਮਨੁੱਖ, ਤੂੰ ਮਾਇਆ ਦੇ ਮੋਹ ਵਿੱਚ ਇੰਨਾ ਗ੍ਰਸਤ ਹੋਇਆ ਹੋਇਆ, ਜਿਵੇਂ ਭਭੱਕੜ ਦੀਵੇ ਦੀ ਲਾਟ ਦੇ ਵਿੱਚ ਜਾ ਕੇ ਮੱਚ ਜਾਂਦਾ, ਤੇ ਇਸ ਤਰ੍ਹਾਂ ਦਾ ਹੀ ਤੇਰਾ ਮਾਇਆ ਵਾਲਾ ਸਿਸਟਮ। ਤੂੰ ਵੀ ਮਾਇਆ ਦੇ ਦਾਲੇ ਦਾਲੇ ਮਾਇਆ ਦੇ ਵਿੱਚ ਹੀ ਫਸਿਆ ਹੋਇਆ ਫਿਰਦਾ, ਤੈਨੂੰ ਇਹ ਨਹੀਂ ਪਤਾ ਵੀ ਇਹਨੇ ਸਾੜ ਕੇ ਰੱਖ ਦੇਣਾ ਮੋਹ ਮਾਇਆ ਨੇ। ਕਾਲ ਫਾਸ ਨਾ ਮੁਗਧ ਚੇਤੇ, ਕਨਕ ਕਾਮਨ ਲਾਗ। ਤਿਵੇਂ ਹੀ ਮੂਰਖ ਜੀਵ ਸੋਨੇ ਤੇ ਇਸਤਰੀ ਦੇ ਮੋਹ ਵਿੱਚ ਫਸ ਕੇ ਮੌਤ ਦੀ ਫਾਹੀ ਨੂੰ ਚੇਤੇ ਨਹੀਂ ਰੱਖਦਾ। ਕਹੇ ਵਿਚਾਰ ਵਿਕਾਰ ਪਰਹਰ, ਤਰਨ ਤਾਰਨ ਸੋਏ। ਮਹਾਰਾਜ ਕਹਿੰਦੇ ਤੂੰ ਵਿਕਾਰ ਛੱਡ ਦੇ ਅਤੇ ਪ੍ਰਭੂ ਨੂੰ ਚੇਤੇ ਕਰ, ਉਹੀ ਇਸ ਸੰਸਾਰ ਸਮੁੰਦਰ ਵਿੱਚੋਂ ਤਾਰਨ ਲਈ ਜਹਾਜ਼ ਹੈ। ਹੋਰ ਕਿਸੇ ਵੀ ਕਿਸਮ ਦਾ ਕੋਈ ਆਸਰਾ ਨਹੀਂ ਬਣਨਾ। ਕੋਈ ਬੈਂਕ ਬੈਲੈਂਸ ਨੇ, ਕੋਈ ਧੀਆਂ ਪੁੱਤਰਾਂ ਨੇ, ਕੋਈ ਮਹਿੰਗੀਆਂ ਕਾਰਾਂ ਨੇ, ਕੁਛ ਮਹਿੰਗੀਆਂ ਵੱਡੀਆਂ ਕੋਠੀਆਂ ਨੇ, ਕਿਸੇ ਨੇ ਤੇਰਾ ਸੰਗੀ ਸਾਥੀ ਨਹੀਂ ਬਣਨਾ। ਮਹਾਰਾਜ ਕਹਿੰਦੇ ਇਹ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਤੈਨੂੰ ਦਾਤਾਂ ਮਿਲੀਆਂ, ਸੁੱਖ ਸਹੂਲਤਾਂ ਮਿਲੀਆਂ ਨੇ, ਇਹਨਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ। ਜਿਹੜਾ ਜੀਵ ਆਤਮਾ ਦੇ ਕੰਮ ਆਉਣ ਵਾਲਾ, ਜੀਵ ਆਤਮਾ ਦਾ ਪਾਰ ਉਤਾਰਾ ਪ੍ਰਭੂ ਪਰਮਾਤਮਾ ਦੇ ਨਾਮ ਨੇ ਕਰਨਾ, ਦੁਨਿਆਵੀ ਸੁੱਖ ਸਹੂਲਤਾਂ ਨੇ ਨਹੀਂ ਕਰਨਾ। ਦੁਨਿਆਵੀ ਸੁੱਖ ਸਹੂਲਤਾਂ ਨੇ ਤਾਂ ਤੈਨੂੰ ਜਿਵੇਂ ਭਮੱਕੜ ਲਾਟ ਦੇ ਦਾਲੇ ਮੱਚ ਜਾਂਦਾ ਨਾ, ਸੜ ਜਾਂਦਾ, ਦਾਲੇ ਦਾਲੇ ਫਿਰਦਾ, ਇਸੇ ਤਰ੍ਹਾਂ ਹੀ ਤੇਰੇ ਨਾਲ ਹੋਣਾ ਫਿਰ। ਦੇਖਦੇ ਹੀ ਆ ਕਿੱਡੇ ਕਿੱਡੇ ਧਨਾਢ ਬੈਂਕ ਬੈਲੈਂਸਾਂ ਵਾਲੇ, ਕਰੋੜਾਂ ਕਰੋੜਾਂ ਦੀਆਂ ਗੱਡੀਆਂ ਵਾਲੇ, ਉਹ ਮਿੰਟਾਂ 'ਚ ਹੀ ਨਿਬੜ ਜਾਂਦਾ ਕੰਮ ਤਾਂ। ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰੇ ਨਾਲ ਨਿਭੇਗਾ ਜੀਵਾਤਮਾ। ਕਹੇ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਏ। ਕਬੀਰ ਜੀ ਆਖਦਾ ਹੈ, ਉਹ ਸਾਡੇ ਜੀਵਨ ਦਾ ਆਸਰਾ ਪ੍ਰਭੂ ਐਸਾ ਹੈ ਕਿ ਕੋਈ ਹੋਰ ਉਸ ਵਰਗਾ ਨਹੀਂ ਹੈ। ਜਿਵੇਂ ਇੱਕ ਪੰਕਤੀ ਪੜ੍ਹਦੇ ਹੁੰਦੇ ਆ ਵੀ ਇਸ ਖਜ਼ਾਨੇ ਨੂੰ ਕੋਈ ਖੋਹ ਨਹੀਂ ਸਕਦਾ, ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਹੋਏਗਾ ਨਾ ਤੇਰੇ ਕੋਲੇ। ਇੱਕ ਪੰਕਤੀ ਪੜ੍ਹਦੇ ਹੁੰਦੇ, ਤਸਕਰ ਨਾ ਲੇਹ ਭਾਹੇ ਨਾ ਸਾਕੇ ਜਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਹ ਭਾਹੇ ਨਾ ਸਾਕੇ ਜਾਲੇ। ਇਹ ਪਾਣੀ ਵਿੱਚ ਵੀ ਨਹੀਂ ਡੁੱਬਦਾ, ਇਹਨੂੰ ਕੋਈ ਚੋਰ ਵੀ ਨਹੀਂ ਚੁਰਾ ਸਕਦਾ, ਇਹਨੂੰ ਅੱਗ ਵੀ ਨਹੀਂ ਸਾੜ ਸਕਦੀ, ਜਿਹੜਾ ਇਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੋਊਗਾ ਤੇਰੇ ਪਾਸ।
ਅੱਗੇ ਮਹਾਰਾਜ ਨੇ ਦੱਸਿਆ, ਆਸਾ ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਮਾਇਆ ਦੇ ਮੋਹ ਵਿੱਚ ਫਸ ਕੇ ਮੈਂ ਜਿਹੜੇ ਕਈ ਜਨਮਾਂ ਵਿੱਚ ਫਿਰਦਾ ਰਿਹਾ, ਹੁਣ ਉਹ ਜਨਮ ਮਰਨ ਦਾ ਗੇੜ ਮੁੱਕ ਗਿਆ ਹੈ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਨਾ, ਭਗਤ ਜੀ ਕਹਿੰਦੇ, ਗੁਰੂ ਜੀ ਕਹਿੰਦੇ ਵੀ ਜਦੋਂ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜ ਗਿਆ ਭਾਈ, ਫੇਰ ਇਹ ਤੇਰੇ ਨਿਬੇੜੇ ਹੋ ਜਾਣੇ ਨੇ। ਜਿਹੜੇ ਮਾਇਆ ਦੇ ਮੋਹ ਵਿੱਚ ਫਸ ਕੇ ਮੈਂ ਜਿਹੜੇ ਕਈ ਜਨਮਾਂ ਵਿੱਚ ਫਿਰਦਾ ਰਿਹਾ, ਲਾਲਚ ਵੱਸ ਹੋ ਕੇ ਕੁੱਤੇ ਦੀ ਜੂਨੀ ਭੋਗ ਲਈ, ਜਾਣੀ ਕਿ ਅੱਜ ਮਨੁੱਖੇ ਜੀਵਨ ਵਿੱਚ ਵੀ ਬੰਦਾ ਚੁਰਾਸੀ ਭੋਗ ਰਿਹਾ, ਮਨੁੱਖੇ ਜਨਮ ਵਿੱਚ ਹੁੰਦਾ ਵੀ ਆਪਦੀ ਸੋਚ ਮੁਤਾਬਕ, ਬਿਰਤੀ ਮੁਤਾਬਕ। ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਮੇਰੇ ਮਨ ਦਾ ਮੋਹ ਦਾ ਧਾਗਾ, ਮੋਹ ਦੀ ਤਾਰ ਅਤੇ ਮੋਹ ਦੇ ਸਾਰੇ ਅਡੰਬਰ ਸਭ ਮੁੱਕ ਗਏ ਹਨ। ਹੁਣ ਮੇਰਾ ਮਨ ਪਰਮਾਤਮਾ ਦੇ ਨਾਮ ਦੇ ਵੱਸ ਵਿੱਚ ਹੋ ਗਿਆ ਹੈ। ਅਬ ਮੋਹਿ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਵਜਾਵੇ। ਪਰਮਾਤਮਾ ਦੀ ਕਿਰਪਾ ਨਾਲ ਹੁਣ ਮੈਂ ਮਾਇਆ ਦੇ ਹੱਥਾਂ ਤੇ ਨੱਚਣੋਂ ਹਟ ਗਿਆ ਹਾਂ। ਹੁਣ ਮਾਇਆ ਮੈਨੂੰ ਨਚਾ ਨਹੀਂ ਸਕਦੀ, ਨਹੀਂ ਤਾਂ ਮਾਇਆ ਹੀ ਨਚਾਈ ਫਿਰਦੀ ਆ ਮਨੁੱਖ ਨੂੰ। ਮਾਇਆ ਦੀ ਖਾਤਰ ਹੀ ਬਹੁਤ ਕੁਛ ਕਰਦਾ ਫਿਰਦਾ ਇਨਸਾਨ। ਮਿਣ ਮਿਣ ਇਹ ਕਰਦਾ ਲੋਕਾਂ ਅੱਗੇ ਮਾਇਆ ਦੀ ਖਾਤਰ, ਨਾਚ ਗਾਣੇ ਇਹ ਕਰਦਾ ਮਾਇਆ ਦੀ ਖਾਤਰ, ਬੜਾ ਕੁਛ ਕਰਦਾ ਇਹ, ਮਾਇਆ ਨਚਾਈ ਫਿਰਦੀ ਆ ਮਹਾਰਾਜ ਕਹਿੰਦੇ। ਤੇ ਪਰ ਹੁਣ ਕਹਿੰਦੇ ਵੀ ਅਸੀਂ ਨਹੀਂ ਨੱਚਦੇ ਇਹਦੇ ਅੱਗੇ। ਕਹਿਣ ਦਾ ਭਾਵ ਆ ਹੁਣ ਇਹਦੇ ਪਿੱਛੇ ਨਹੀਂ ਅਸੀਂ ਭੱਜਦੇ। ਅਬ ਮੋਹਿ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਵਜਾਵੇ। ਪਰਮਾਤਮਾ ਦੀ ਕਿਰਪਾ ਨਾਲ ਹੁਣ ਮੈਂ ਮਾਇਆ ਦੇ ਹੱਥ ਤੇ ਹੱਥਾਂ ਤੇ ਨੱਚਣੋਂ ਹਟ ਗਿਆ ਹਾਂ। ਹੁਣ ਮੇਰਾ ਮਨ ਇਹ ਮਾਇਆ ਦੇ ਮੋਹ ਦੀ ਢੋਲਕੀ ਨਹੀਂ ਵਜਾਉਂਦਾ। ਹੁਣ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਆਪਦੀ ਸੱਚੀ ਸੁੱਚੀ ਕਿਰਤ ਕਮਾਈ ਤੇ ਗੁਜ਼ਾਰਾ ਕਰਦਾ ਮਨੁੱਖ।